ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਅ, ਮਸ਼ਹੂਰ ਕਿਤਾਬ ਤੇ ਗੱਲ ਕਰ ਰਹੇ ਹਾਂ, ਨੈਪੋਲੀਅਨ ਹਿੱਲ ਦੀ ਸੋਚੋ ਤੇ ਅਮੀਰ ਬਣੋ।
Mastermind group.
ਹਾਂਜੀ, Power of the Mastermind Group, ਬਹੁਤ ਅਹਿਮ ਸਿਧਾਂਤ ਹੈ ਇਹ।
ਇਹ ਕੀ ਹੁੰਦਾ ਹੈ ਬਿਲਕੁਲ? ਦੋਸਤਾਂ ਦਾ ਗਰੁੱਪ?
ਸਿਰਫ ਦੋਸਤ ਨਹੀਂ, ਐਵੇਂ ਸਮਝੋ ਆਪਣੇ ਆਲੇ ਦੁਆਲੇ ਉੱਚੀ ਸੋਚ ਵਾਲੇ ਅਭਿਲਾਸ਼ੀ ਲੋਕਾਂ ਦਾ ਇੱਕ ਅ, ਘੇਰਾ ਬਣਾਉਣਾ।
ਜਿਨ੍ਹਾਂ ਦਾ ਮਕਸਦ ਸਾਂਝਾ ਹੋਵੇ?
ਹਾਂ, ਜਾਂ ਜੋ ਇੱਕ ਦੂਜੇ ਨੂੰ ਸਪੋਰਟ ਕਰਨ, ਨਵੇਂ ਵਿਚਾਰ ਦੇਣ। ਜਿਵੇਂ ਕਹਿੰਦੇ ਨੇ, ਸੰਗਤ ਦਾ ਅਸਰ ਹੁੰਦਾ ਹੈ।
ਹਾਂ, ਸੁਣਿਆ ਹੈ, ਪੰਜ ਆਲਸੀ ਦੋਸਤਾਂ ਨਾਲ ਛੇਵਾਂ ਵੀ ਆਲਸੀ।
ਤੇ ਪੰਜ ਕਾਮਯਾਬ ਲੋਕਾਂ ਨਾਲ ਛੇਵਾਂ ਵੀ ਕਾਮਯਾਬੀ ਵੱਲ ਵੱਧਦਾ ਹੈ। ਬਿਲਕੁਲ ਉਹੀ ਗੱਲ ਹੈ। ਇਹ ਇੱਕ ਤਰ੍ਹਾਂ ਦੀ ਸਾਂਝੀ ਊਰਜਾ ਬਣ ਜਾਂਦੀ ਹੈ।
ਤਾਂ ਇਹ ਸਾਰੇ ਸਿਧਾਂਤ, ਚਾਹਤ, ਵਿਸ਼ਵਾਸ, ਗਿਆਨ, ਫੈਸਲਾ, ਮਾਸਟਰਮਾਈਂਡ, ਇਹ ਸਭ ਮਿਲ ਕੇ ਇੱਕ ਫਾਰਮੂਲਾ ਬਣਾਉਂਦੇ ਨੇ?
ਹਾਂ, ਇੱਕ ਤਰ੍ਹਾਂ ਦਾ ਸੋਚ ਪਲੱਸ ਫੈਸਲਾ ਪਲੱਸ ਐਕਸ਼ਨ ਦਾ ਫਾਰਮੂਲਾ। ਇਹ ਦਿਖਾਉਂਦੇ ਨੇ ਕਿ ਦਿਮਾਗ ਸਿਰਫ ਵਿਚਾਰ ਹੀ ਨਹੀਂ ਪੈਦਾ ਕਰਦਾ।
ਸਗੋਂ?
ਸਗੋਂ ਜੇ ਇਸ ਨੂੰ ਸਹੀ ਤਰੀਕੇ ਨਾਲ, ਮਤਲਬ ਪੂਰੇ ਵਿਸ਼ਵਾਸ ਤੇ ਯੋਜਨਾ ਨਾਲ ਵਰਤਿਆ ਜਾਵੇ, ਤਾਂ ਇਹ ਇੱਕ ਜਾਦੂ ਦੀ ਤਰ੍ਹਾਂ ਕੰਮ ਕਰ ਸਕਦਾ ਹੈ, ਹਕੀਕਤ ਨੂੰ ਬਦਲ ਸਕਦਾ ਹੈ।
ਵਾਹ! ਤਾਂ ਕੁੱਲ ਮਿਲਾ ਕੇ ਸੋਚੋ ਤੇ ਅਮੀਰ ਬਣੋ ਸਾਨੂੰ ਇਹੀ ਸਿਖਾਉਂਦੀ ਹੈ ਕਿ ਆਪਣੀ ਅੰਦਰੂਨੀ ਤਾਕਤ ਨੂੰ ਜਗਾਉਣਾ ਪਵੇਗਾ।
ਹਾਂਜੀ।